ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀਆਂ ਦਾ ਇੱਕ ਜ਼ਿਕਰ ਆਉਂਦਾ ਏ, ਜੇ ਮਾਉ ਪੁੱਤੈ ਵਿਸਦੇ ਤਿਸ ਤੇ ਕਿਸ ਪਿਆਰਾ, ਜੇ ਘਰ ਭੰਨੈ ਪਾਹਰੂ ਕੌਣ ਰੱਖਣ ਹਾਰਾ, ਬੇੜੀ ਡੋਬੈ ਪਾਤਣੀ ਕੌਣ ਪਾਰ ਉਤਾਰਾ, ਆਗੂ ਲੈ ਉੱਜੜ ਪਵੈ ਕਿਸ ਕਰੇ ਪੁਕਾਰਾ, ਜੇਕਰ ਖੇਤੈ ਖਾਏ ਵਾੜ ਕੋ ਲਹੇ ਨ ਸਾਰਾ। ਜੇਕਰ ਮਾਂ ਹੀ ਨਸਲ ਦੀ ਨਸਲ ਕੁਸ਼ੀ ਕਰਨ ਦੀ ਤਿਆਰੀ ਕਰ ਲੈ, ਬਚਾਊ ਕੌਣ? ਜੇ ਚੌਂਕੀਦਾਰ ਨੇ ਸੰਨ੍ਹ ਲਾ ਲਈ, ਘਰ ਕਿਵੇਂ ਬਚੂ? ਜੇ ਮਲਾਹ ਨੇ ਬੇੜੀ ਡੋਬਣ ਦੀ ਤਿਆਰੀ ਕਰ ਲਈ, ਮੁਸ਼ਕਲ ਹੈ ਬੇੜੀ ਪਾਰ ਲੱਗਣੀ। ਖੇਤ ਨੂੰ ਵਾੜ ਖਾਣ ਲੱਗ ਗਈ ਹੈ, ਆਗੂ ਕੌਮ ਨੂੰ ਡੋਬਣ ਦੀ ਤਿਆਰੀ 'ਚ ਨੇ, ਤੇ ਫਿਰ ਉਹਨਾਂ ਕੌਮਾਂ ਦਾ ਕੀ ਬਣੂ? ਇਹ ਪੰਥ ਵਾਲਿਓ, ਇਹ ਭਾਈ ਗੁਰਦਾਸ ਜੀ ਦੇ ਬਚਨਾਂ ਨੂੰ ਜ਼ਰੂਰ ਧਿਆਨ 'ਚ ਰੱਖਿਓ। ਅੱਜ ਜੋ ਹਾਲਾਤ ਬਣੇ ਹੋਏ ਨੇ, ਯਾਦ ਆਉਂਦਾ ਏ, ਇੱਕ ਪਾਸੇ ਉਹ ਲੋਕ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਮੁੱਖ ਰੱਖਦੇ ਹੈ, ਅਕਾਲੀ ਫੂਲਾ ਸਿੰਘ। ਦੂਸਰੇ ਪਾਸੇ ਹੁਕਮਨਾਮਾ ਹੈ, ਤਰਜਮਾਨੀ ਹੈ। ਤੀਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਹੈ, ਉਹਦਾ ਸਤਿਕਾਰ ਹੈ। ਤੇ ਚੌਥੇ ਪਾਸੇ ਸ਼ੇਰੇ ਪੰਜਾਬ ਹੈ, ਜਿਹੜਾ ਉਸ ਸੁਤੰਤਰਤਾ ਨੂੰ ਬਹਾਲ ਰੱਖਣ 'ਚ ਹੀ ਆਪਣੀ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਸਮਝਦਾ ਹੈ। ਔਰ ਉਹਨਾਂ ਲੋਕਾਂ ਦੇ ਕਿਰਦਾਰ ਤੇ ਗੁਫਤਾਰ ਤੇ ਸਰਦਾਰੀ ਨੂੰ ਵੇਖਦਿਆਂ ਸ਼ਬਦ ਛੋਟੇ ਪੈ ਜਾਂਦੇ ਨੇ। ਏਡੇ ਉੱਚੇ ਕਿਰਦਾਰਾਂ ਦੀ ਸਿਫਤ ਕਿੱਥੇ ਤੇ ਕਿਵੇਂ ਕਰਾਂ? ਦੂਸਰੇ ਪਾਸੇ ਆ ਬਾਦਲ, ਧਾਮੀ, ਗੜਗੱਜ ਐਂਡ ਕੰਪਨੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਸੱਟ ਮਾਰੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਅੱਜ ਜਾਰੀ ਤੇ ਕੱਲ੍ਹ ਨੂੰ ਵਾਪਸ ਲੈ ਲਏ। ਅੱਜ ਸਜ਼ਾਵਾਂ ਦਾ ਡਰਾਮਾ ਰਚਿਆ, ਭਾਂਡੇ ਮਜਾ ਕੇ ਤੇ ਕੱਲ੍ਹ ਨੂੰ ਪੰਥ 'ਚ ਸ਼ਾਮਲ ਕਰ ਲਏ। ਇਹ ਖਿੱਲੀ ਉਡਾਈ ਜਾ ਰਹੀ ਹੈ। ਔਰ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ, ਮਿੱਟੀ 'ਚ ਮਿਲਾ ਕੇ ਰੱਖਤਾ। ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ। ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ। ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇੱਕ ਇਹ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, RSS ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ। ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ੍ਹ ਜਿਨ੍ਹਾਂ ਨੂੰ 10 ਸਾਲ ਲਈ ਕੱਢਿਆ ਗਿਆ ਸੀ, ਅੱਜ 2 ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ, ਕਾਨੂੰਨ, ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ, ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰ ਦਿਓ, ਭਵਿੱਖ ਵਿੱਚ ਇਹਨਾਂ ਦੇ ਘਰ 10 ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ, ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ। ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ, ਹੋਂਦ ਨੂੰ, ਇਤਿਹਾਸ ਦਾ ਸਤਿਆਨਾਸ਼ ਕਰ ਦਿਓ ਔਰ ਵਿਰਾਸਤਾਂ ਤੋੜ ਦਿਓ, ਜ਼ਮੀਨਾਂ ਵੇਚ ਦਿਓ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨ ਦਿਓ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ, ਸਾਡੇ ਫੈਸਲੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ, ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ। ਇਹਨਾਂ ਲੋਕਾਂ ਨੂੰ ਗੁਲਾਮੇ ਤੋਂ ਫੜ ਕੇ ਬਾਹਰ ਸੁੱਟਣਾ ਹੋਊ, ਜਿਹੜੇ ਰਾਤ ਦੇ ਹਨੇਰਿਆਂ 'ਚ ਪੱਗਾਂ ਲੈ ਕੇ ਜਥੇਦਾਰੀਆਂ ਦੀਆਂ ਪਦਵੀਆਂ ਤੇ ਜਥੇਦਾਰ ਬਣੇ ਫਿਰਦੇ ਨੇ। ਇਹਨਾਂ ਨੂੰ ਤਾਂ ਕੋਈ ਸੀਰੀ ਨਾ ਲਾਵੇ ਇਹੋ ਜਿਹੇ ਬੰਦਿਆਂ ਨੂੰ ਤਾਂ। ਇਸ ਲਈ ਆਓ, ਆਪਣੇ ਇਸ ਪੰਥ ਨੂੰ ਬਚਾਉਣ ਵਾਸਤੇ ਹੋਂਦ ਨੂੰ ਤਕੜੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਸਾਡੀ ਬੇਇਤਫਾਕੀ ਦਾ ਫਾਇਦਾ ਚੁੱਕ ਰਹੇ ਨੇ। ਆਪਾਂ ਨੂੰ ਸਿਆਣਪ ਤੋਂ ਕੰਮ ਲੈਣ ਦੀ ਜ਼ਰੂਰਤ ਹੈ। ਤੇ ਜਿਹੜੀਆਂ ਸਿੱਖ ਸੰਗਤਾਂ ਇਹਨਾਂ ਨੂੰ ਜਥੇਦਾਰ ਮੰਨ ਕੇ ਅੱਜ ਵੀ ਭੋਗਾਂ ਤੇ ਵਿਆਹਾਂ ਤੇ ਬੁਲਾ ਰਹੇ ਹੋ, ਮਾਫੀ ਦਿਓ। ਭੋਗ ਤੇ ਬੁਲਾਓਗੇ ਤੇ ਆਤਮਿਕ ਸ਼ਾਂਤੀ ਜੀ ਨਹੀਂ ਮਿਲਣੀ, ਵਿਆਹ ਤੇ ਬੁਲਾਓਗੇ ਤੇ ਤੁਹਾਡੇ ਕਦੇ ਨਿਭਣੀ ਨਹੀਂ ਜੇ, ਜਨਮ ਦਿਨ ਤੇ ਬੁਲਾਓਗੇ ਤਾਂ ਤੁਹਾਡੇ ਜਨਮ ਸਫਲ ਨਹੀਂ ਹੋਣਗੇ, ਅਸਫਲ ਹੋਣਗੇ। ਇਹਨਾਂ ਲੋਕਾਂ ਦੇ ਮੱਥੇ ਲੱਗ ਕੇ ਨਹਿ ਮਲੇਛ ਕੋ ਦਰਸ਼ਨ ਦਹਿ, ਨਹਿ ਮਲੇਛ ਕੇ ਦਰਸ਼ਨ ਲਹਿ। ਜਿਹੜੇ ਲੋਕ ਚੰਦਾ ਵੀ ਦੇਤੇ ਹੈ, ਮੈਖਾਨੇ ਮੇਂ ਵੀ ਜਾਤੇ ਹੈ, ਖੁਦਾ ਵੀ ਰਾਜੀ ਰਹੇ, ਸ਼ੈਤਾਨ ਵੀ ਨਾਰਾਜ਼ ਨਾ ਹੋਏ। ਇਹੋ ਜਿਹੇ ਲੋਕਾਂ ਤੋਂ ਕਿਰਪਾ ਕਰਕੇ ਲਾਂਭੇ ਹੋਵੋ। ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸੁਤੰਤਰਤਾ ਨੂੰ ਵੇਖੋ। ਆ ਜਿਹੜਾ ਕੱਲ੍ਹ ਡਰਾਮਾ ਹੋਇਆ ਹੈ, ਗੁਰਬਚਨ ਸਿੰਘ ਨੂੰ ਸ਼ਾਮਲ ਕਰਨਾ ਘਾਤਕ ਹੈ, ਇਹ ਨਹੀਂ ਰੱਖੇ ਜਾ ਸਕਦੇ, ਆਮ ਨਾਗਰਿਕ ਰਹਿ ਜਾਣ, ਪਰ ਹੁਣ ਇਹ ਕਿਸੇ ਸਟੇਜ ਤੇ ਬੋਲਣੇ ਨਹੀਂ ਚਾਹੀਦੇ। ਤੇ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਮਾੜਾ ਕਹਿੰਦੇ ਸੀ, ਉਹ ਲੋਕ ਮੁੜ ਉੱਥੇ ਕਿਉਂ ਸ਼ਾਮਲ ਹੋਣ? ਤੇ ਜਿਹੜੇ ਯੂਨੀਵਰਸਿਟੀਆਂ 'ਚ ਸਾਰੇ ਸਿੱਖਾਂ ਨੂੰ RSS ਦੇ ਇਸ਼ਾਰੇ ਤੇ ਹਿੰਦੂਤਵ ਨਾਲ ਜੋੜ ਕੇ ਅੰਗ ਦੱਸਣ, ਉਹ ਲੋਕ ਬਿਲਕੁਲ ਉਹਨਾਂ ਅਹੁਦਿਆਂ ਤੇ ਹੋਣੇ ਨਹੀਂ ਚਾਹੀਦੇ। ਔਰ ਜਿਹੜੇ ਕੀਰਤਨੀਏ ਖਾਲਸੇ ਅਖਵਾ ਕੇ ਕੀਰਤਨ ਤੇ ਖਾਲਸੇ ਪਦ ਦੀ ਕਿਰਦਾਰ ਕੁਸ਼ੀ ਕਰ ਜਾਣ, ਉਹ ਛਲਾਰੂਏ ਜਾਂ ਜਿਹੜੇ ਬਾਹਰੋਂ ਲਿਆ ਕੇ ਅੱਜ ਇੱਥੇ ਅਕਾਲ ਤਖਤ ਤੇ ਉਹਨਾਂ ਨੂੰ ਮਾਫੀ ਦੇ ਕੇ ਫਿੱਟ ਕਰ ਲਿਆ ਕਿ ਇਹ ਵੋਟ ਤੇ ਨੋਟ ਦਾ ਪ੍ਰਚਾਰ ਕਰਨਗੇ। ਇਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ। ਆਓ, ਅੱਗੋਂ ਦੇਜੈ ਚੇਤੀਐ ਤਾਂ ਕਾਇਤ ਮਿਲੇ ਸਜਾਏ। ਆਉਣ ਵਾਲੀ ਪਨੀਰੀ ਲਈ ਕੁਛ ਤਾਂ ਬਚਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।